ਜਿਵੇਂ ਹੁਣ ਪਹਿਲੇ ਸਾਲ ਤਾਂ ਆਪਾਂ ਇਹ 10ਵੇਂ ਮਹੀਨੇ ਚ ਲਾਇਆ ਸੀਗਾ ਤੇ ਕਣਕ ਲਾਈ ਸੀ ਪਹਿਲੇ ਸਾਲ ਤਾਂ। ਉਦੋਂ ਬਾਅਦ ਜਿਵੇਂ ਆਪਾਂ ਵੀ ਕਣਕ ਵੱਢਦੇ ਹੁੰਦੇ ਆ, ਕੱਟਦੇ ਹੁੰਦੇ ਆ, ਉਵੇਂ ਹੜੰਬੇ ਨਾਲ ਉਹੀ ਪ੍ਰੋਸੀਜਰ ਨਾਲ ਕੱਢੀ ਸੀ।
ਠੀਕ ਹੈ।
ਤੇ ਉਦੋਂ ਅਗਲੇ ਸਾਲ ਫੇਰ ਆਪਾਂ ਬਦਲ ਲਿਆ ਸੀਗਾ, ਸਬਜ਼ੀ ਭਾਜੀ ਵਾਲੇ ਪਾਸੇ ਪੈ ਗਏ ਸੀਗੇ।
ਸਬਜ਼ੀ ਭਾਜੀ ਵਾਲੇ।
ਜਿਵੇਂ ਕੁਛ ਗੋਭੀ ਲਾ ਲਈ ਸੀ, ਕੁਛ ਮਟਰ ਲਾ ਲਏ ਸੀਗੇ ਤੇ ਮੱਕੀ ਲਾ ਲਈ ਸੀ।
ਠੀਕ ਹੈ ਬਾਈ। ਠੀਕ ਹੈ।
ਤੇ ਬਾਅਦ ਚ ਫੇਰ ਜਿਵੇਂ ਇਹ ਚੱਕਰ ਜੇ ਚ ਆਏ, ਫੇਰ ਇੱਕ ਸਾਲ ਆਲੂ ਲੈ ਲਏ ਸੀਗੇ।
ਠੀਕ ਹੈ।
ਫੇਰ ਤੀਜੇ ਸਾਲ ਆਹ ਸਰੋਂ।
ਸਰੋਂ।
ਐਂ ਕਰਕੇ ਵੀ ਪਹਿਲਾਂ ਵਧੀਆ।
ਇਸ ਵਾਰ ਆਪਾਂ ਕੁਛ ਨਹੀਂ ਲਾਇਆ, ਮੰਨ ਲਓ ਕੱਲੇ।
ਇਸ ਵਾਰ ਬਈ ਹੁਣ ਬੂਟੇ ਜਵਾਨ ਹੋ ਗਏ।
ਜਵਾਨ ਹੋ ਗਏ, ਮਤਲਬ ਉਹਨਾਂ ਨੂੰ ਖੁਰਾਕ ਦੀ ਲੋੜ ਵੀ ਹੈਗੀ।
ਹਾਂ, ਖੁਰਾਕ ਦੀ ਵੀ ਲੋੜ ਹੈ, ਬਾਕੀ ਕੋਥਰਾ ਨਹੀਂ ਰਹਿਣਾ ਚਾਹੀਦਾ ਬਾਗ 'ਚ, ਸਫਾਈ ਜ਼ਿਆਦਾ ਮੰਗਦਾ ਹੈ।
ਹਾਂ, ਸਫਾਈ ਜ਼ਰੂਰੀ ਹੈ ਮੰਨ ਲਓ। ਠੀਕ ਹੈ।
ਤੇ ਛੋਟੇ ਚੱਲ ਜਾਂਦਾ, ਜਦੋਂ ਫਲ ਹੋਵੇ ਨਾ ਜ਼ਿਆਦਾ ਫਲ, ਉਹ 'ਚ ਮੱਖੀ ਪੈਦਾ ਹੁੰਦੀ ਹੈ, ਹੋਰ ਫੰਗਸਾਂ ਪੈਦਾ ਹੋ ਜਾਂਦੀਆਂ ਨੇ।
ਫੰਗਸ ਪੈਦਾ ਹੋ ਜਾਂਦੇ। ਠੀਕ ਹੈ।
ਤੇ ਇਹ ਉਹ ਹੈ ਜੀ।
ਤੇ ਕਿੰਨਾ ਕੁ ਖਰਚ?